ਬੇਨਤੀ ਹੱਥ ਬੰਨ ਕੇ, ਕੋਈ ਬਾਈ tractor ਲੈਣ ਆਇਆ, ਸ਼ਾਰਟ ਸਕਰੀਨ ਜ਼ਰੂਰ ਦਿਖਾਇਓ, ਕਿਉਂਕਿ ਆਪਾਂ ਇਹਨਾਂ ਨੂੰ ਜਿਹੜੀ ਬੰਦੇ ਦੀ ਵੀਡੀਓ ਤੇ tractor ਵਿਕੂ, ਉਹਨਾਂ ਨੂੰ ਆਪਾਂ ਦੋ ਹਜ਼ਾਰ ਰੁਪਇਆ ਦੇਣਾ।
ਠੀਕ ਹੈ, ਦੇਖ ਕੇ ਆਊਗਾ। ਠੀਕ ਹੈ,
ਲੈ ਬੱਬੂ, ਚਾਹ ਲਾ ਲਈ ਅੱਜ ਪੈਸੇ ਘਟਾਉਣ ਵਾਲੇ।
ਠੀਕ ਹੈ।
ਕਿੰਨੇ ਦਾ?
ਕਿੰਨਾ ਰੇਟ ਆ?
ਪੰਜ ਸੱਤਰ।
ਸਾਢੇ
ਕੀ ਸਾਡੇ
ਪੰਜ,
ਵੀਡੀਓ ਦੇਖਣ ਦੇ ਆ ਭਰਾ, ਗਾਲਾਂ ਦੇਣਗੇ ਤੈਨੂੰ, ਅੜਾ ਦੇ ਚੱਜ ਨਾਲ, ਕੁਝ ਨਹੀਂ ਹੁੰਦਾ।
ਸੱਤਰ, ਚਾਲੀ,
ਘਰੇ ਆਇਆ ਸਾਡੇ, ਉਹ ਘਰੇ ਆਇਆ ਸਾਡੇ ਤੂੰ, ਓ ਯਾਰ ਘਰੇ ਆਇਆ ਤੂੰ ਵੀ।
ਚਾਲੀ, ਤੀਹ, ਵੀਹ।
ਠੀਕ ਆ, ਚੀਜ਼ ਹੋਰ ਦਿਖਾ ਦਨਾ। ਤੇਲ ਦੇ ਕੱਲ ਹੀ ਪਾਇਆ ਬਾਈ ਯਾਰ।
ਤੇਲ ਨਵਾਂ
ਲੈ ਹਾਂ
ਦੋ ਦਾ ਲਾ ਲਾ।
ਨਾ, ਜਾਇਜ਼ ਗੱਲ ਕਰ, ਜਾਇਜ਼ ਗੱਲ ਕਰ,
ਪਚਾਨਵੇਂ, ਪਚਾਨਵੇਂ, ਨੱਬੇ, ਅੱਸੀ।
ਜਾਇਜ਼ ਗੱਲ, ਜਾਇਜ਼ ਗੱਲ ਕਰ ਯਾਰ। ਹਾਂ, tractor ਦੇਵਾਂ ਬਾਈ ਇੱਕੋ ਰੇਟ ਜੈਸ ਨੋ, ਇੱਕ ਲੱਖ ਸੱਤਰ ਹਜ਼ਾਰ ਦਾ,
ਕਿੰਨਾ ਉੜ ਗਿਆ?
ਪੈਂਹਠ ਹਜ਼ਾਰ। ਜਿਹੜਾ ਰੇਟ ਬੋਲੂਗਾ ਉਹ ਰੇਟ ਤਾਂ ਕਿਤੋਂ ਮਿਲਣਾ ਹੀ ਨਹੀਂ।
ਠੀਕ ਆ।
ਛੇ ਪਚਾਨਵੇਂ ਲਿਖਿਆ, ਡਾ ਕੀ ਡਾਉਣਾ ਬੱਬੂ।
ਸਤਿ ਸ਼੍ਰੀ ਅਕਾਲ ਬਾਈ ਸਰ, ਠੀਕ ਹੋ ਬਾਈ?
ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਬੱਬੂ? ਕੀ ਹਾਲ ਆ
ਬਹੁਤ ਵਧੀਆ ਬਾਈ ਜੀ।
ਬਾਈ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲੇ। ਅੱਜ ਗਿਆਰਾਂ ਤਰੀਕ ਅੱਠਵੇਂ ਮਹੀਨਾ ਦੋ ਹਜ਼ਾਰ ਪੱਚੀ। ਪਹਿਲਾਂ ਤਾਂ ਬਾਈ ਬਣ ਕੇ ਕੈਮਰਾ ਘੁਮਾ ਦੇ, ਜਿੰਨੇ ਵੀ ਇੱਥੇ ਖੜੇ ਆ ਯੂਟਿਊਬਰ ਆ।
ਠੀਕ ਆ।
ਉਹ ਲੈਂਡਲੋਰਡ ਖੜਾ ਜੀ, ਅ ਸਿਕੰਦਰ ਬੁਰਜ ਹਰੀ ਵਾਲਾ ਖੜਾ ਜੀ, ilti lana ਖੜਾ ਜੀ, ਕੈਮਰਾਮੈਨ
ਸਿਕੰਦਰ ਬੁਰਜ ਜੀ, ਕੈਮਰਾਮੈਨ ਜਸਪ੍ਰੀਤ, ਜਸਪ੍ਰੀਤ ਪੇਂਡੂ ਫਾਰਮਰ।
ਨਹੀਂ ਜਸਪ੍ਰੀਤ ਪੇਂਡੂ ਫਾਰਮਰ। ਅੱਜ ਬਾਈ ਦੇਖ ਲਓ
ਮੇਲਾ ਲੱਗਿਆ ਹੋਇਆ।
ਮੇਲਾ ਯੂਟਿਊਬਰਾਂ ਦਾ, ਠੀਕ ਹੈ।
ਠੀਕ ਆ,
ਕਿਉਂ ਲੱਗਿਆ ਇਹਦਾ ਤੁਹਾਨੂੰ ਮੈਂ ਰੀਜਨ ਦੱਸਦਾ। ਇਹ ਰੀਜਨ ਕੌਣ ਸੁਣੇ ਜਿਹੜੀ ਗੱਲ ਕਹਿ ਰਿਹਾ, ਜਿਹੜੇ tractor ਵੇਚਦੇ ਆ, ਜਿਹੜੇ ਇਹਨਾਂ ਤੋਂ ਵੀਡੀਓ ਬਣਵਾਉਂਦੇ ਆ, ਉਹ ਸੁਣੋ।
ਸਹੀ ਗੱਲ ਹੈ। ਠੀਕ,
ਐਡੀ ਦੂਰੋਂ ਆਉਂਦੇ ਆ ਭਰਾ ਮੇਰੇ, ਤੇਲ ਦਾ ਖਰਚਾ ਦਿਓ, ਮੈਂ ਦਿੰਨਾ। ਹਰ tractor ਦੇ ਵਿੱਚੋਂ ਦੋ ਹਜ਼ਾਰ ਰੁਪਿਆ ਜਿਹਦੀ ਵੀਡੀਓ ਤੇ tractor ਵਿਕ ਗਿਆ ਉਹਨੂੰ ਦਿੰਨਾ।
ਸਹੀ ਗੱਲ ਹੈ।
ਕਿਹੜਾ ਬੱਬੂ? ਕੋਈ ਇਹਨਾਂ ਦੇ ਪੰਪ ਨਹੀਂ ਲੱਗੇ, ਕੋਈ ਨਲਕੇ ਨਹੀਂ ਲੱਗੇ ਘਰੇ ਕਿ ਭਰਿਆ ਤੇ ਟੈਂਕੀ 'ਚ ਪਾਇਆ।
ਤੇ ਟੈਂਕੀ 'ਚ ਠੋਕਿਆ।
ਠੀਕ ਹੈ ਗੱਲ। ਅੱਜ ਆਏ ਆ ਸਾਰੇ ਆਏ, ਜਿੰਨੇ ਵੀ ਯੂਟਿਊਬਰ ਆ, ਸਾਰਿਆਂ ਨੂੰ ਤੇਲ ਦਾ ਖਰਚਾ ਮਿਲੂਗਾ।
ਸਹੀ ਗੱਲ ਹੈ ਬਾਈ, ਪਹਿਲਾਂ ਵੀ ਦਿੱਤਾ।
ਜੇ ਕੋਈ tractor ਵਿਕਦਾ, tractor ਵਿਕਦਾ ਤੇ ਉਹਦੇ ਤੇ ਜਿਹਦਾ ਅਗਲੇ ਤੋਂ ਪੁੱਛੀਦਾ ਬਾਈ ਕਿਹਦੀ ਵੀਡੀਓ ਦੇਖ ਕੇ ਆ, ਬਾਈ ਫਲਾਨੀ ਦੇਖ ਕੇ ਆ, ਸ਼ਾਰਟ ਸਕਰੀਨ ਦਿਖਾ ਦੇ। ਜੇ ਉਹ ਬੰਦਾ tractor ਲੈਂਦਾ ਤਾਂ ਬਾਈ ਨੂੰ ਵੀ ਮਿਲਣਗੇ।
ਠੀਕ ਹੈ ਜੀ, ਸਹੀ ਗੱਲ ਹੈ।
ਕਿ ਠੀਕ ਹੈ ਗੱਲ ਬਾਈ, ਖਰਚਾ ਹੁੰਦਾ ਤੁਹਾਡਾ, ਠੀਕ ਹੈ। ਇਹ ਗੱਲ ਸੀ, ਇਦਾਂ ਲੱਗਦੇ ਆ ਮੇਲੇ, ਇਹ ਆਹ ਪ੍ਰਾਂਤ ਜਿੱਡਾ ਹੋਣਾ ਚਾਹੀਦਾ, ਫੇਰ ਲੱਗਦੇ ਮੇਲੇ।
ਠੀਕ ਹੈ ਜੀ, ਸਹੀ ਗੱਲ ਆ ਬਾਈ,
ਨਹੀਂ ਮੇਲੇ ਨਹੀਂ ਲੱਗਦੇ, ਫੇਰ ਤਾਂ ਤੀਆਂ ਵੀ ਨਹੀਂ ਲੱਗਦੇ ਜੇ ਆਣਾ ਹੋਵੇ।
ਸਹੀ ਗੱਲ ਆ ਬਾਈ। ਬਾਕੀ ਸਵਾਦ ਵੀ ਹੁੰਦਾ ਨਾ ਬਈ ਸਾਹਮਣੇ ਵੀਡੀਓ ਕਰਨ ਦਾ।
ਸਵਾਦ ਵੀ ਆਉਂਦਾ ਬਾਈ ਯਾਰ। ਜੇ ਤੁਸੀਂ ਸਟਾਰ ਮੈਨੂੰ ਸਟਾਰ ਬਣਾਇਆ ਤੇ ਮੈਨੂੰ ਵਰਲਡ ਦਿਖਾਇਆ, ਨਹੀਂ ਰੱਬ ਵੀ ਹੈਗਾ, ਰੱਬ ਵੀ ਬੰਦੇ 'ਚ ਹੀ ਹੁੰਦਾ।
ਠੀਕ ਹੈ ਬਾਈ, ਬਾਕੀ ਬਈ ਰੱਬ ਹੈਗਾ। ਸਹੀ ਗੱਲ ਆ ਬਾਈ,
ਜੇ ਬੰਦਾ ਮਾਰਤਾ ਫਿਰ ਰੱਬ ਵੀ ਕੀ ਕਰੂਗਾ?
ਸਹੀ ਗੱਲ।
ਬੰਦਾ ਰਵਾਤਾ, ਰੱਬ ਰਵਾਤਾ, ਬਰਾਬਰ ਆ।
ਠੀਕ, ਮਿਹਨਤ ਆਪ ਕਰਨੀ ਪੈਂਦੀ ਹੈ ਕਦੀ ਨਾ।
ਠੀਕ ਹੈ ਗੱਲ।
ਹਾਂ, ਹੁਣ ਤੂੰ ਮੈਂ ਵਾਲਾ ਕੋਈ ਕੋਈ ਚੀਜ਼ ਦੀ ਲੋੜ ਹੋਵੇ ਮੈਨੂੰ ਜਾਂ ਕੋਈ ਗੱਲ ਆ, ਹੁਣ ਮੇਰੇ ਕੋਲੇ ਰੱਬ ਤਾਂ ਆਉਂਦਾ ਨਹੀਂ, ਬੰਦਾ ਹੀ ਆਊਗਾ।
ਸਹੀ ਗੱਲ।
ਬੰਦਾ ਰੱਬ ਬੰਦੇ ਨੂੰ ਭੇਜੂਗਾ, ਬੰਦੇ 'ਚ ਹੀ ਰੱਬ ਹੁੰਦਾ।
ਠੀਕ ਹੈ, ਠੀਕ ਹੈ ਜੀ,
ਠੀਕ ਹੈ, ਇਹੀ ਮਕਸਦ ਦਾ ਵੀਡੀਓ ਬਣਵਾਓ ਇਹਨਾਂ ਤੋਂ। ਸਾ ਕੋਈ ਵੀ ਯੂਟਿਊਬਰ ਆ, ਹਰ ਯੂਟਿਊਬਰ ਨੂੰ ਤੇਲ ਪਾਣੀ ਦਾ ਖਰਚਾ ਦਿਓ।
ਠੀਕ ਹੈ ਜੀ। ਅੱਜ ਕਿੰਨੇ tractor ਦਿਖਾਵਾਂਗੇ ਬਈ ਸਾਨੂੰ?
ਮਤਲਬ ਜੇ ਤੁਹਾਡੇ ਦਸ ਟਰੈਕਟਰਾਂ ਦੀ ਵੀਡੀਓ ਪਾਤੀ, ਜੇ ਇੱਕ ਵੀ ਵਿਕ ਗਿਆ ਨਾ, ਦਸ ਤੋਂ ਪੰਦਰਾਂ ਹਜ਼ਾਰ ਬਣ ਗਿਆ।
ਖਰਚਾ ਪਾਣੀ ਨਿਕਲ।
ਜੇ ਤੁਸੀਂ ਹਜ਼ਾਰ ਦੇ ਦੋਗੇ ਯੂਟਿਊਬਰ ਨੂੰ ਤੇਲ ਦਾ ਖਰਚਾ, ਫਿਰ ਕੀ ਹੋ ਜੂਗਾ?
ਸਹੀ ਗੱਲ।
ਜਿੱਥੇ ਬਾਰਾਂ ਵਜੇ ਗਿਆਰਾਂ ਵਜੇ, ਗਿਆਰਾਂ ਵਜੇ ਦਸ ਬਚ ਜੂ, ਕਿੱਡੀ ਗੱਲ ਹੋ ਗਈ।
ਠੀਕ ਹੈ ਜੀ,
ਅੱਜ ਆਪਾਂ ਤੁਹਾਨੂੰ ਦੋ ਚਾਰ ਛੇ ਸੱਤ ਅੱਠ ਅੱਠ ਨੌ tractor
ਠੀਕ ਹੈ। ਕਿੱਥੋਂ ਸਟਾਰਟ ਕਰੀਏ ਪਹਿਲਾਂ ਆਪਾਂ?
ਇੱਥੇ ਹੀ ਆ ਜਾ।
ਲੈ ਮਿੱਤਰੋ, ਪੁਰਾਣੀ ਸ਼ੋ ਵਾਲਾ ਸਵਰਾਜ ਅੱਠ ਸੌ ਪਚਵੰਜਾ ਦਿਖਾਉਣਾ, ਨੀਲਾ ਘੋੜਾ। ਚੈੱਕ ਕਰ ਲਓ ਕੰਡੀਸ਼ਨ ਮਿੱਤਰੋ। ਤੇ ਮਾਡਲ ਰਹੂਗਾ ਬਈ ਸਰ ਮੈਂ ਇਹ?
ਮਾਡਲ ਦੋ ਹਜ਼ਾਰ ਮਾਡਲ ਆ ਵੀਰੇ।
ਠੀਕ ਹੈ ਜੀ।
ਠੀਕ ਹੈ ਗੱਲ।
ਮਹਿੰਗੇ ਵਾਲੇ ਟਾਇਰ ਨੇ ਨਾ ਬਈ ਫਰੰਟ?
ਹਾਂਜੀ,
ਠੀਕ ਹੈ। ਲੈ ਮਿੱਤਰੋ, ਐਮ ਆਰ ਐਫ ਦੇ ਮਹਿੰਗੇ ਵਾਲੇ ਫਰੰਟ ਟਾਇਰ ਨੇ। ਟਾਇਰਾਂ ਦੀ ਕੰਡੀਸ਼ਨ ਰਹੂ ਬਈ?
ਟਾਇਰਾਂ ਦੀ ਕੰਡੀਸ਼ਨ ਬਾਈ, ਮੂਹਰਲੇ ਟਾਇਰ ਤਾਂ ਪਚਾਸੀ ਨੱਬੇ ਪੈਸੇ ਆ ਤੇ ਪਿਛਲੇ ਬਾਈ ਚਾਲੀ ਕੁ ਪੈਸੇ ਟਾਇਰ ਆ।
ਠੀਕ ਹੈ ਜੀ, ਠੀਕ ਹੈ। ਚਾਲੀ ਪੰਤਾਲੀ ਪੈਸੇ ਬੈਕ ਟਾਇਰ ਹੈਗੇ। ਜਿੰਨਾ ਹੈਗਾ ਸਾਰਾ ਓਰੀਜਨਲ ਹੈਗਾ, ਦੇਖਣ ਨੂੰ ਪਤਾ ਲੱਗ ਰਿਹਾ ਨਾ।
ਸਾਰਾ ਓਰੀਜਨਲ ਕੋਕਾ ਪੀਸ tractor ਆ ਵੀਰੇ।
ਨੰਬਰ,
ਨੰਬਰ ਬਾਈ ਰਾਜਸਥਾਨ ਦਾ, ਇੰਜਨ ਰੁਪਈਏ ਦਾ ਰੁਪਈਆ ਵੀਰੇ।
ਇੰਜਨ ਗੇਅਰ? ਠੀਕ ਹੈ ਜੀ।
ਇਹ ਇੱਕ ਲੱਖ ਤੇ ਪਚਾਸੀ ਹਜ਼ਾਰ ਦਾ, ਪਚਾਸੀ ਹਜ਼ਾਰ, ਹਾਂ ਦੋ ਹਜ਼ਾਰ ਮਾਡਲ।
ਇੱਕ ਲੱਖ ਤੇ ਪਚਾਸੀ ਹਜ਼ਾਰ, ਦੋ ਹਜ਼ਾਰ ਮਾਡਲ। ਤੇ ਅਗਲਾ ਬਾਈ ਜੀ ਨਿਊ ਹਾਲੈਂਡ।
ਅਗਲਾ ਉਧਰ ਆ ਜਾਓ, ਮੈਂ ਬਾਈ ਨੂੰ ਵੀਡੀਓ ਕਾਲ ਲਾਈ ਬੈਠਾ, ਬਾਈ ਨੂੰ tractor ਵੀ ਦਿਖਾਉਣਾ ਨਾਲ ਦੀ ਨਾਲ।
ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਫਾਰਮ ਸੱਠ, ਆਮ ਟਰੈਕ ਸੱਠ ਬਾਈ ਦੋ ਹਜ਼ਾਰ ਛੇ ਮਾਡਲ ਆ ਬੱਬੂ, ਕੱਲ ਹੀ ਪਾਏ ਆ।
ਫਰੰਟ ਟਾਇਰ ਜਮਾ ਨਵੇਂ। ਠੀਕ ਹੈ ਜੀ। ਬਿਲ?
ਤੇ ਤੇ ਹਾਂ ਬਿੱਲ ਕਟਾ ਦਾਂ, ਕੋਈ ਚੱਕਰ ਨਹੀਂ, ਇਹ ਤਾਂ ਕੋਈ ਵੱਡੀ ਗੱਲ ਨਹੀਂ ਯਾਰ।
ਠੀਕ ਹੈ ਜੀ। ਨੰਬਰ?
ਨੰਬਰ ਪੰਜਾਬ ਆ। ਤੈਨੂੰ ਇੱਕ ਚੀਜ਼ ਹੋਰ ਦਿਖਾ ਦਣਾ, ਤੇਲ ਦੇ ਕੱਲ ਹੀ ਪਾਇਆ ਬਾਈ ਯਾਰ, ਲੈ ਕੱਲ ਹੀ ਪਾਇਆ, ਝੂਠ ਤਾਂ ਮਾਰਨਾ ਹੀ ਨਹੀਂ ਬਾਈ।
ਠੀਕ ਹੈ ਜੀ। ਤੇਲ ਨਵਾਂ। ਠੀਕ। ਲੈ ਮਿੱਤਰੋ, ਕੱਲ ਹੀ ਪਾਇਆਗਾ। ਚੈੱਕ ਬਾਕੀ ਜਦੋਂ ਆਪ ਆਇਆ ਤਾਂ ਕਹਿ ਕੇ ਦੇਣਾ ਬੰਦ ਆਣਾ ਬਈ।
ਸਾਰਾ ਰੇਜਨ ਵਾਲਾ ਬੱਬੂ, ਸਾਰਾ ਰੇਜਨ ਵਾਲਾ, ਡੰਡਾ ਫੱਟੀ ਛਤਰੀ ਆ, ਛਤਰੀ ਵੀ ਨਵੀਂ ਲਵਾਤੀ ਸੀ ਅਸੀਂ, ਬਿਲਕੁਲ ਤਾਜੀ।
ਠੀਕ ਹੈ।
ਦੋ ਹਜ਼ਾਰ ਛੇ ਮਾਡਲ ਆ, ਦੋ ਪੰਦਰਾਂ ਡਿਮਾਂਡ ਆ। ਬੋਲ ਕਿੰਨੇ ਦਾ ਦੇਣਾ? ਜਿੰਨੇ ਦਾ ਤੂੰ ਕਹਤਾ ਉਹਨੇ ਦਾ ਦੇਊਂਗਾ।
ਇੱਕ ਅੱਸੀ,
ਸਹੀ ਆ। ਹੋਰ ਹੋਰ ਚਾਰ ਲਾ ਲਾ।
ਪਚੱਤਰ।
ਠੀਕ ਆ, ਇੱਕ ਲੱਖ ਸੱਤਰ ਹਜ਼ਾਰ ਦਾ ਰੇਟਰ ਦੇ ਦੂੰ ਬਾਈ, ਕੋਈ ਦੇ ਕੇ ਦਿਖਾਵੇ।
ਠੀਕ ਹੈ ਜੀ। ਲਓ ਮਿੱਤਰੋ, ਇੱਕ ਲੱਖ ਸੱਤਰ ਹਜ਼ਾਰ ਦਾ ਫਾਰਮ ਟਰੈਕ ਸੱਠ ਦਾ ਨਾਲੇ।
ਐਂ ਦੀ ਟੱਪ ਜਾ ਤੇ ਦੋ tractor ਖਾ ਕੇ ਇੱਧਰ ਆ ਜੀ ਵੀਰ ਬਣ ਕੇ।
ਠੀਕ ਹੈ, ਠੀਕ ਹੈ। ਲੈ ਮਿੱਤਰੋ, ਅੱਗੇ ਦਿਖਾਉਂਦੇ ਆ ਤੁਹਾਨੂੰ
ਇਹ ਬਾਈ ਜੀ ਮਾਡਲ ਹੈਗਾ ਉੱਨੀ।
ਫਾਰਮ ਟਰੈਕ ਟੌਪ ਮਾਡਲ। ਘੱਟੋ ਘੱਟ ਪੰਜ ਛੇ ਖੜੇ ਨੇ ਨਾ ਆਪਣੇ ਕੋਲੇ?
ਮੈਂ ਆਪਣੇ ਕੋਲੇ ਫਾਰਮ ਸੱਠ ਤੇ ਹੌਲੈਂਡ ਦੇ ਸ਼ੌਕੀਨ ਬਾਬਿਆ ਬੰਦੇ ਆ।
ਠੀਕ ਹੈ, ਜਿਵੇਂ ਆਪਾਂ ਵੀਡੀਓ 'ਚ ਦੱਸਿਆ ਸੀ ਨਾ ਬਈ।
ਹਾਂਜੀ, ਉੱਨੀ ਮਾਡਲ ਹੈ, ਵੀਹ ਦੀ ਆਰਸੀ ਆ, ਝੋਟੇ ਗੇਅਰ ਵਾਲਾ, ਤਿੰਨ ਸਪੀਡ, ਪਚਵੰਜਾ ਐਚ ਪੀ ਵਾਲਾ, ਰੁਪਈਏ ਦਾ ਰੁਪਈਆ tractor ਆ, ਚਾਰੇ ਟਾਇਰ ਨਵੇਂ ਆ ਗੁਡੀਅਰ ਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਗੱਲ ਵੀਰੇ। ਕਨੋਪੀ ਲੱਗੀ ਹੋਈ ਆ, ਕਨੋਪੀ ਚੇਂਜ ਵੀ ਕਰ ਦਾਂਗੇ, ਕਰਾਂਗੇ ਚਲੋ ਕਨੋਪੀ ਚੇਂਜ ਕਰੂੰਗਾ, ਕਿਉਂ ਇਹ ਥੋੜੀ ਜਿਹੀ ਟੁੱਟੀ ਆ, ਸੋਹਣੀ ਨਹੀਂ ਲੱਗਦੀ, ਨਵੀਂ ਲਾ ਕੇ ਦੇਊਂਗਾ।
ਠੀਕ ਆ, ਠੀਕ ਠੀਕ ਹੈ। ਬਸ ਹੈ ਤਾਂ ਸੋਹਣੀ ਹੈ ਕਿ ਵੈਸੇ ਬਈ ਥੋੜਾ ਉਹ ਉੱਥੇ ਇਕੱਲਾ ਹੋਇਆ ਨਾ।
ਟੁੱਟੀ ਹੋਈ ਆ, ਲਾਈਟਾਂ ਲੂਟਾਂ ਟੁੱਟੀਆਂ, ਪਿੱਛੋਂ ਟੁੱਟੀ ਹੈ, ਨਵੀਂ ਲਾਉਂਗਾ।
ਠੀਕ ਠੀਕ ਹੈ ਜੀ।
ਠੀਕ ਹੈ ਗੱਲ। ਟੀ ਟਵੰਟੀ ਵੀਹ ਸਪੀਡ ਗੇਅਰ ਬਾਕਸ ਵਾਲਾ, ਝੋਟੇ ਗੇਅਰ ਵਾਲਾ।
ਝੋਟਾ ਗੇਅਰ ਈ ਪੀ ਆਈ।
ਠੀਕ ਹੈ ਗੱਲ।
ਠੀਕ ਹੈ ਜੀ,
ਪੰਜ ਲੱਖ ਸੱਤਰ ਹਜ਼ਾਰ ਡਿਮਾਂਡ, ਇੰਨੇ ਇੰਨੇ ਦੇ ਵੇਚੇ ਹੋਏ ਆ ਤੇ ਵਿਕੀ ਵੀ ਜਾਂਦੇ ਆ।
ਠੀਕ ਹੈ ਜੀ। ਮਾਡਲ?
ਉੱਨੀ ਵਟਾ ਵੀਹ ਕਿੰਨੇ ਦਾ?
ਠੀਕ ਹੈ ਜੀ।
ਕਿੰਨਾ ਰੇਟ ਆ?
ਪੰਜ ਸੱਤਰ।
ਸਾਢੇ
ਕੀ ਸਾਡੇ
ਪੰਜ।
ਵੀਡੀਓ ਦੇਖਣ ਦੇ ਆ ਭਰਾ, ਗਾਲਾਂ ਦੇਣਗੇ ਤੈਨੂੰ। ਅੜਾ ਦੇ ਚੱਜ ਨਾਲ, ਕੁਝ ਨਹੀਂ ਹੁੰਦਾ।
ਸੱਤਰ, ਚਾਲੀ।
ਘਰੇ ਆਇਆ ਸਾਡੇ, ਉਹ ਘਰੇ ਆਇਆ ਸਾਡੇ ਤੂੰ, ਓ ਯਾਰ ਘਰੇ ਆਇਆ ਤੂੰ ਵੀ।
ਚਾਲੀ। ਤੀਹ, ਵੀਹ।
ਠੀਕ ਆ, tractor ਦਊਂ ਪੰਜ ਲੱਖ ਪੰਦਰਾਂ ਹਜ਼ਾਰ ਦਾ, ਕੋਈ ਦੇ ਕੇ ਦਿਖਾਵੇ ਬਾਈ।
ਠੀਕ। ਵੀਹ ਵੈਸੇ ਮਾੜੀ ਹੁੰਦੀ ਹੈ ਕਹਿੰਦੇ ਹੁੰਦੇ ਹਨਾ।
ਵੀਹ ਨਹੀਂ, ਪੰਦਰਾਂ ਕਹਿਤਾ ਮੈਂ।
ਠੀਕ ਹੈ, ਲੈ ਮਿੱਤਰੋ ਪੰਦਰਾਂ ਦਾ ਲੈ ਜਾ।
ਠੀਕ ਆ ਗੱਲ ਬਾਈ। ਹੁਣ ਕਵੇ ਕਿਹੜਾ ਕਹਿੰਦਾ ਬਾਈ ਵੱਧ ਰੇਟ ਲਿਖਿਆ ਸੀ ਫੇਰ ਘਟਿਆ, ਕੋਈ ਦੇ ਕੇ ਦਿਖਾਓ ਹੁਣ ਜਿੱਥੇ ਮਰਜ਼ੀ ਪਤਾ।
ਠੀਕ ਆ ਬਾਈ, ਬਾਕੀ ਤੁਹਾਨੂੰ ਬਈ ਦੱਸਤਾ ਬਾਈ ਜਿੰਨੇ tractor ਮਿਲਣਗੇ ਜੈਡ।
ਆਹ tractor ਵੇਖ ਗਿਆ ਬਾਈ, ਸਾਡੇ ਯਾਰ ਨੂੰ tractor ਦੇਤਾ ਇਟਲੀ 'ਚ ਆ, ਹੁਣੇ ਆਇਆ ਬਾਈ ਇਹਦਾ ਬਿਆਨਾ
ਠੀਕ ਹੈ, ਠੀਕ ਆ ਬਾਈ ਜੀ, ਇਹਦਾ ਬਿਆਨ ਆ ਗਿਆ ਤੇ ਅਗਲਾ ਆ ਗਿਆ, ਇਹ ਹੋ ਗਿਆ ਨਿਊ ਹਾਲੈਂਡ ਆ ਗਿਆ।
ਆ ਹੋ ਗਿਆ ਆ ਹਾਲੈਂਡ।
ਠੀਕ ਹੈ ਜੀ,
ਲੈ ਬੱਬੂ ਚਾਹ ਲਾ ਲਈ ਅੱਜ ਪੈਸੇ ਘਟਾਉਣ ਵਾਲੇ।
ਠੀਕ ਹੈ,
ਚਾਰੇ ਟਾਇਰ ਨਾਲ ਦੇ ਆ, ਬਾਈ ਮਾਡਲ ਆ, ਸੁਪਰ ਪਲੱਸ ਆ, ਯੂਜੀ ਗੇਅਰ ਆ, ਸਾਈਡ ਕਲੱਚ ਆ, double Double distributor capacity check ਕਰ, ਟੌਪ ਮਾਡਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, heavy lifting. ਠੀਕ ਹੈ ਜੀ।
tractor ਤੇ ਕਲਮ ਲੱਗੀ ਹੋਈ ਨਾ, ਦੇਣਦਾਰ ਆ।
ਲੈ ਮਿੱਤਰੋ, tractor ਵੀ ਪੂਰਾ ਫੁੱਲ ਚੰਗਾ, ਪੂਰਾ ਨਵਾਂ ਪਿਆਗਾ।
ਛੇ ਅੱਸੀ ਡਿਮਾਂਡ, ਬਾਈ ਮਾਡਲ, ਅੜਾ ਕੀ ਡਾਉਣਾ ਤੂੰ।
ਛੇ ਅੱਸੀ, ਚਾਲੀ, ਛੇ ਚਾਲੀ, ਚਾਲੀ ਤਾਂ ਉੱਡ ਗਿਆ।
ਗਲਤ ਕੰਮ ਕਰਤਾ,
ਤੀਹ।
ਬਾਹਲਾ ਗਲਤ ਕੰਮ ਕਰਤਾ। ਛੇ ਚਾਲੀ ਹਜ਼ਾਰ ਡਾ ਕੇ ਤੂੰ ਚਾਲੀ ਡਾਤਾ ਨਹੀਂ, ਕੋਈ ਚੱਕਰ ਨਹੀਂ। ਛੇ ਲੱਖ ਚਾਲੀ ਹਜ਼ਾਰ ਦਾ tractor ਦੇਵਾਂਗੇ ਯੈਸ ਜਾਂ ਨੋ।
ਠੀਕ ਆ,
ਛੇ ਚਾਲੀ ਦਾ ਜੇ ਨੇ ਕਹਿਤਾ, ਛੇ ਚਾਲੀ ਦੇ ਦੇਵਾਂਗੇ।
ਠੀਕ ਆ, ਕੱਟ ਤਾਂ ਨਹੀਂ ਮੈਂ।
ਨਹੀਂ, ਕੋਈ ਗੱਲ ਨਹੀਂ, ਠੀਕ ਹੈ, ਰੇਟ ਸਹੀ ਬੋਲਿਆ, ਸਹੀ ਹੈ।
ਠੀਕ ਆ। ਚਲੋ ਮਿੱਤਰੋ, ਅੱਗੇ ਆ ਗਿਆ ਸੋਨਾਲੀਕਾ, ਟੌਪ ਮਾਡਲ, ਚੇਂਜਰ ਵਾਲਾ tractor ਹੈਗਾ, ਤਿੰਨ ਸਪੀਡ ਆ ਨਾ ਬਾਈ?
ਤਿੰਨ ਸਪੀਡ, ਸਟਲ ਗੇਅਰ ਵਾਲਾ, ਮੂਹਰਲੇ ਟਾਇਰ ਨਵੇਂ ਪਾ ਦੇ, ਪਿਛਲੇ ਨਾਲ ਦੇ ਆ।
ਠੀਕ ਆ, ਪਿਛ ਪਹਿਲਾਂ ਉਹਦਾ ਘੱਟ ਸੀ ਨਾ ਬਈ ਪਿਛਲੀ ਵੀਡੀਓ 'ਚ ਜਦੋਂ ਆਪਾਂ ਦਿਖਾਇਆ ਸੀ ਨਾ।
ਹਾਂ ਹਾਂ, ਹੁਣ ਨਵੇਂ ਪਾਤੇ। ਇਹਦਾ ਤੀਹ ਹਜ਼ਾਰ ਰੁਪਿਆਨਾ ਵੀ ਆਇਆ ਹੋਇਆ।
ਠੀਕ ਆ,
ਤੇ ਤਿੰਨ ਸਪੀਡ ਆ, ਸਟਲ ਗੇਅਰ ਆ, ਡਬਲ ਡਿਸਟ੍ਰੀਬਿਊਟਰ, ਕੋਕਾ ਹੀ ਆ ਯਾਰ, ਇੱਥੋਂ ਲੈ ਕੇ ਪਿੱਛੋਂ ਤੱਕ ਜੇ ਕਲਮ ਲੱਗੀ ਹੋਈ ਨਾ tractor ਤੇ ਦੇਣਦਾਰ ਆ।
ਫਸਟ ਪਾਰਟੀ ਦਾ ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂ, ਲੋਨ ਹੋ ਜੂਗਾ।
ਫਾਸਟ ਪਾਰਟੀ।
ਛੇ ਪੰਦਰਾਂ, ਛੇ ਤੋਂ ਪੰਜ ਕਿੰਨੇ ਦਾ?
ਅਡਾ ਦੇ ਕਿੰਨੇ ਦਾ?
ਪੰਜ ਅੱਸੀ ਦਾ।
ਸਹੀ ਆ। tractor ਦੇਵਾਂਗੇ ਜੀ ਪੰਜ ਲੱਖ ਤੇ ਸੱਤਰ ਹਜ਼ਾਰ ਦਾ।
ਠੀਕ,
ਪੰਤਾਲੀ ਉੱਡ ਗਿਆ।
ਸਹੀ ਗੱਲ ਆ ਬਈ, ਪੰਤਾਲੀ ਉੱਡ ਗਿਆ ਮਿੱਤਰੋ। ਅੱਜ ਸ਼ਰਮਾ ਕਹੀ ਜਾਂਦਾ ਵੀ ਤੂੰ ਡਾ ਲੱਗਿਆ। ਮਿੱਤਰੋ, ਆ ਗਿਆ ਨਾਟ ਗਿਆ ਝੋਟਾ tractor.
ਨਾ ਨਾ ਨਾ, ਇਹ ਨਾ ਦਿਖਾ, ਇਹ ਨਾ ਦਿਖਾ। ਇਹ ਕੈਨੇਡਾ ਵਾਲਿਆਂ ਦਾ tractor ਹੈ ਭਰਾਵਾ, ਸਰੀ ਰਹਿੰਦਾ ਮੰਦਰ ਆ, ਉਹਨੂੰ ਗਿਫਟ ਆਇਆ ਇਹ, ਉਹਦੇ ਉਹਦੇ ਉਹਨਾਂ ਦੇ ਰਿਸ਼ਤੇਦਾਰ ਰਹਿੰਦਾ ਇੱਥੇ ਸਰਮਪਰੇ, ਉਹਦਾ ਗਿਫਟ ਆ ਇਹ।
ਠੀਕ ਠੀਕ ਹੈ, ਸੇਲ ਹੋ ਗਿਆ ਇਹ। ਠੀਕ ਹੈ, ਠੀਕ ਹੈ, ਠੀਕ
ਇਹ ਆਪਣੇ ਕੋਲ ਖੜਾ, ਇਹਨੂੰ ਭੇਜਣਾ ਸੀ ਉਹਦੇ ਕੋਲੇ, ਅੱਜ ਟਾਈਮ ਨਹੀਂ ਲੱਗਿਆ, ਤੁਸੀਂ ਆ ਗਏ।
ਠੀਕ ਹੈ,
ਇਹ ਭੇਜਣਾ ਗਿਫਟਡ ਆ ਇਹ।
ਠੀਕ ਹੈ ਜੀ। ਆਲਾ ਸੋਨਾਲੀਕਾ ਆ ਗਿਆ ਵੀ ਤੀਹ ਵਾਲਾ।
ਹਾਂ, ਤੀਹ ਵਾਲਾ
ਜਿਹੜੇ ਵੀਰ ਬਈ ਕਹਿੰਦੇ ਨੇ ਨਾ ਵੀ ਛੋਟੇ ਥੋੜੇ ਰੁਪਈਆਂ ਨਾਲ ਵਧੀਆ ਕੰਮ ਸ਼ੁਰੂ ਕਰਨਾ ਗਾ, ਉਹਦੇ ਵਾਸਤੇ ਬੈਸਟ ਹੈ ਨਾ।
ਯਾਰ, ਇੰਨੇ ਜਿੰਨੇ ਦਾ ਇਹ ਰੇਟ ਬੋਲੂਗਾ ਕੋਈ ਦੇ ਹੀ ਨਹੀਂ ਸਕਦਾ ਬਈ ਯਾਰ।
ਠੀਕ ਆ, ਸਾਦੇ ਕਟਾਈ ਚ ਆ।
ਚੌਦਾਂ ਮਾਡਲ ਆ, ਤੇਰਾਂ ਦੇ ਟਾਇਰਾਂ, ਛਤਰੀ ਲਾ ਕੇ ਦਊ, ਬੈਂਪਰ ਨਵਾਂ ਲਾ ਦਾਂਗੇ।
ਠੀਕ ਆ, ਤੇਰਾਂ ਦੇ ਟਾਇਰਾਂ ਚ ਹੈਗਾ, ਬਾਰਾਂ ਦੇ ਬਾਰਾਂ ਦੇ ਟਾਇਰਾਂ ਚ।
ਕਿਹੜੇ ਪਿਛਲਾ ਤਾਂ ਬਾਰਾਂ ਲਿਆ।
ਹਾਂ, ਬਾਰਾਂ ਬਾਰਾਂ।
ਛਤਰੀ ਨਵੀਂ, ਮੂਹਰਲਾ ਬੈਂਪਰ ਨਵਾਂ, ਦੋ ਲੱਖ ਤੇ ਪੈਂਤੀ ਹਜ਼ਾਰ ਦਾ ਰੇਟ ਅੜਾ ਕੀ ਦੋਨਾ।
ਠੀਕ ਹੈ, ਠੀਕ ਹੈ, ਠੀਕ ਹੈ। ਦੋ ਤੋਂ ਥੱਲੇ ਤਾਂ ਆ ਜਾ ਸਰ। ਮੈਂ
ਦਸ ਕਿੰਨੇ ਦਾ?
ਦੋ ਪੈਂਤੀ ਆ,
ਹਾਂ।
ਦੋ ਦਾ ਲਾ ਲਾ।
ਨਾ, ਜਾਇਜ਼ ਗੱਲ ਕਰ, ਜਾਇਜ਼ ਗੱਲ ਕਰ,
ਪਚਾਨਵੇਂ, ਪਚਾਨਵੇਂ, ਨੱਬੇ,
ਜਾਇਜ਼ ਗੱਲ, ਜਾਇਜ਼ ਗੱਲ ਕਰ ਯਾਰ।
ਅੱਸੀ।
ਹਾਂ, tractor ਦੇਵਾਂ ਬਾਈ ਇੱਕੋ ਰੇਟ ਜੈਸ ਨੂੰ ਇੱਕ ਲੱਖ ਸੱਤਰ ਹਜ਼ਾਰ ਦਾ,
ਕਿੰਨਾ ਉੜ ਗਿਆ?
ਪੈਂਹਠ ਹਜ਼ਾਰ ਅੜਾ ਦੂ ਕੋਈ।
ਪੈਂਹਠ ਹਜ਼ਾਰ ਉੜ ਗਿਆ ਮਿੱਤਰੋ।
ਲੈ ਹੁਣ ਦੇ ਕੇ ਦਿਖਾਓ ਕਿਹੜਾ ਦਿੰਦਾ ਬਾਈ ਤੀਹ ਵਾਲਾ, ਤੀਹ ਵਾਲਾ
ਸਹੀ ਗੱਲ ਆ। ਨਾਲੇ ਬਾਈ ਜਿਹਨੇ ਕਮਰਸ਼ੀਅਲ ਕੰਮਾਂ ਵਾਸਤੇ ਲੈਣਾਗਾ, ਠੀਕ ਆ ਬਾਈ ਜੀ, ਪੂਰਾ ਬੈਸਟ tractor ਹੈ ਨਾ ਬਾਈ, ਕਿਉਂਕਿ ਮੈਂ ਮਾਰਤੀ ਨਾਲੇ ਵੱਡਾ ਦਾ ਵੱਡਾ tractor ਹੈ ਨਾ ਬਾਈ।
ਯਾਰ ਆਸ਼ਾ ਨਹੀਂ ਦਿੰਦਾ ਬਾਈ ਕੋਈ ਇੰਨੇ ਦਾ ਬਾਈ ਯਾਰ, ਖਰਚਾ ਹੀ ਹੈ ਨਹੀਂ। ਜੇ ਕਿਸੇ ਨੇ ਨੀਰਾ ਚਾਰੇ ਨੂੰ ਜਾਂ ਕੋਈ ਰੇਹ ਸਪਰੇਅ ਕਰਨ ਨੂੰ ਸਪਰੇਅ ਕਰਨ ਨੂੰ ਚਾਹੀਦਾ, ਇਹ ਰੱਖਣਾ ਘਰੇ, ਬਹੁਤ ਵਧੀਆ ਚੀਜ਼ ਹੈ।
ਠੀਕ ਹੈ ਜੀ, ਨਾਲੇ ਸੈਂਟਰ ਗੇਅਰ ਵਾਲਾ ਗਿਆ ਬਾਈ। ਠੀਕ ਹੈ, ਠੀਕ ਹੈ।
ਇਹ ਸੈਂਟਰ ਗੇਅਰ ਆ,
ਅਗਲਾ ਆ ਗਿਆ ਛੱਤੀ ਤੀਹ, ਚੌਕੜਾ ਜਮਾ ਰੇਡੀਅਲ ਟਾਇਰ ਆ ਗਏ, ਬੈਕ ਟਾਇਰ ਵੀ ਮਹਿੰਗੇ ਵਾਲੇ ਨੇ ਨਾ ਬਈ ਇਹਦੇ, ਪੰਦਰਾਂ ਵਾਲੇ।
ਚਾਰੇ ਟਾਇਰ ਨਵੇਂ ਆ, ਕੰਪੈਸ ਪੰਦਰਾਂ ਵਾਲੇ ਟਾਇਰ ਆ, ਚਾਰੇ ਟਾਇਰਾਂ ਦੇ ਬਿੱਲ ਕਟਾ ਕੇ ਦੇ ਦੂੰਗਾ।
ਠੀਕ ਹੈ ਜੀ,
ਡਬਲ ਡਿਸਟ੍ਰੀਬਿਊਟਰ, ਕੰਪੈਸਿਟੀ ਜੈਕ ਤੇ ਫਾਈਬਰ ਛੱਤ, ਗੇਅਰ ਇੰਜਨ ਦਾ ਓਕੇ ਆ, ਪੰਜਾਹ ਐਚ ਪੀ ਦੇ ਵਿੱਚ ਆ, ਗੇਅਰ ਇੰਜਨ ਪੀ ਆਈ ਆ ਬਾਈ, ਚਲਾ ਚਲਾ ਕੇ ਬਾਕੀ ਤਸੱਲੀ ਕਰ ਲੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਬਾਕੀ ਨਿਊ ਹਾਲੈਂਡ ਤਾਂ ਬਈ ਆਪਣੇ ਕੋਲ ਮਾੜਾ ਮਿਲਦੀ ਨਹੀਂ ਨਾ ਬਈ, ਕਹਿੰਦੇ ਆ ਆਹ ਰੇਟ ਤਾਂ ਮਿੱਤਰੋ ਇੰਨੇ ਇੰਨੇ ਦੇ ਵੇਚੇ ਹੋਏ ਨੇ।
ਆਹ ਰੇਟ 'ਚ ਤਾਂ ਜਮੀ ਨਹੀਂ ਮਿਲਣਾ ਜਿਹੜੇ ਰੇਟ 'ਚ ਬੋਲੂਗਾ। ਬਾਲੇ ਉੱਚੇ ਵੇਚੇ ਆ ਜੀ, ਸਾਢੇ ਚਾਰ ਚਾਰ ਤੋਂ ਉੱਪਰ ਵੇਚੇ ਹੋਏ ਆ, ਸਾਢੇ ਚਾਰ ਸਾਢੇ ਚਾਰ ਤੋਂ ਉੱਪਰ ਚੌਦਾਂ।
ਠੀਕ ਆ। ਮਾਡਲ ਹੈਗਾ ਸਰ ਮੈਂ ਬਈ ਚੌਦਾਂ ਨਾ,
ਰੇਟ ਵੀ ਦੇਖ ਲੈਣਾ,
ਰੇਟ ਹੈਗਾ ਚਾਰ ਲੱਖ ਅੱਸੀ,
ਅੜਾ ਗਈ।
ਅੱਸੀ ਚਲੋ ਗਿਆ ਚਾਲੀ,
ਸਹੀ ਆ। tractor ਦੇਵਾਂਗੇ ਜੀ ਇੱਕੋ ਰੇਟ ਜੈਸ ਨੂੰ ਚਾਰ ਲੱਖ ਤੀਹ ਹਜ਼ਾਰ
ਪੰਜਾਹ ਉੱਡ ਗਿਆ ਨਾਲ ਚਾਬੀ ਦੀ।
ਦੇ ਦੂੰ ਕੋਈ। ਉਹ ਤੈਨੂੰ ਬਾਅਦ ਚ ਦੱਸੂ, ਆ ਜਾ ਕੀ ਕੁਛ ਦੇਊਂਗਾ, ਚਾਬੀ ਨਾਲ ਤਾਂ ਹਜੇ ਬਾਹਲਾ ਕੁਛ ਦੇਊਂਗਾ ਮੈਂ ਅੱਜ।
ਠੀਕ ਹੈ। ਲੈ ਮਿੱਤਰੋ ਅੱਗੇ ਟੀ ਟਵੰਟੀ ਝੋਟੇ ਗੇਅਰ ਵਾਲਾ ਸੱਠ ਪਚਵੰਜਾ।
ਇਹ tractor ਵੀ ਸਮਝ ਗਿਆ, ਇਹਦਾ ਵੀ ਸੌਦਾ ਹੋਈ ਜਾਂਦਾ।
ਠੀਕ ਆ, ਜਮਾ ਨਵਾਂ tractor ਹੈ ਨਾ ਬਈ, ਚੌਕੜਾ ਟਾਇਰ ਦਾ ਜਮਾ ਨਵਾਂ ਗਾ, ਕਨੋਪੀ ਛਾਤਰੀ ਲੱਗੀ ਹੋਈ ਆ, ਪਾਵਰ ਮੈਕਸ ਝੋਟਾ ਗੇਅਰ।
ਚਾਰੇ ਟਾਇਰ ਨਵੇਂ ਆ, ਸੱਠ ਐਚ ਪੀ ਆ, ਐਫ ਉੱਨੀ ਆ ਜੀ।
ਠੀਕ ਹੈ, ਠੀਕ।
tractor ਬਿਲਕੁਲ ਨਵਾਂ, ਟਾਇਰਾਂ ਦੇ ਬਿੱਲ ਕਟਾ ਦੂੰਗਾ, ਫਾਈਬਰ ਛਤਰੀ ਆਪ ਲਵਾਈ ਆ।
ਉੱਨੀ ਮਾਡਲ, ਕਿੰਨੇ ਮਾਡਲ ਹੈ ਇਹ ਸਰ?
ਉਹ ਵੀਹ ਮਾਡਲ ਆ, ਇੱਕੀ ਦੀ ਇੱਕੀ ਦੀ ਆਰ, ਮੈਂ ਕਿਹਾ ਨਵਾਂ ਹੀ ਆ।
ਵੀਹ ਤੇਈ ਮਾਡਲ ਨੂੰ ਮਾਰ ਪਾਉਂਦਾਗਾ।
ਜਿਹੜਾ ਰੇਟ ਬੋਲੂਗਾ ਉਹ ਰੇਟ ਤਾਂ ਕਿਤੋਂ ਮਿਲਣਾ ਹੀ ਨਹੀਂ।
ਠੀਕ ਆ।
ਛੇ ਪਚਾਨਵੇਂ ਲਿਖਿਆ, ਡਾ ਕੀ ਡਾਉਣਾ ਬੱਬੂ।
ਲੈ ਮਿੱਤਰੋ ਨਿਗਾਹ ਮਰਵਾ ਦੇ, ਛੇ ਲੱਖ ਪਚਾਨਵੇਂ ਹਜ਼ਾਰ ਰੁਪਇਆ ਸਾਡੇ।
ਪੰਤਾਲੀ ਪੰਤਾਲੀ ਹਜ਼ਾਰ ਡਾਊਨ ਲਾ ਕੇ ਤੁਸੀਂ ਮਰਵਾਉਂਗੇ ਕਿਤੇ ਕੰਜਰੋ।
ਫਿਰ ਮੈਨੂੰ ਪਤਾ ਹੈਗਾ ਇਹ ਬਈ ਨਾ, ਪਤਾ ਕੀ ਗੱਲ ਆ ਕਿ ਜਦੋਂ ਦਸ ਹਜ਼ਾਰ ਆਉਂਦੇ ਨੇ ਉਦੋਂ ਸਾਨੂੰ ਗਾਲਾਂ ਆਉਂਦੀਆਂ ਨੇ।
ਚਲੋ ਤਿਆਰ ਆ, tractor ਦੇਵਾਂਗੇ ਜੀ ਛੇ ਲੱਖ ਤੇ ਚਾਲੀ ਹਜ਼ਾਰ ਦਾ।
ਕਿਉਂ ਮਿੱਤਰੋ, ਇਹ ਹੁੰਦਾ ਡਿਸਕਾਊਂਟ।
ਕੋਈ ਦੇ ਕੇ ਦਿਖਾਵੇ ਹੁਣ।
ਪਚਵੰਜਾ ਉੱਡ ਗਿਆ ਹੁੰਦਾ।
ਪਚਵੰਜਾ ਉੱਡ ਗਿਆ, ਹੋਰ ਵੀ ਡਾ ਦਾਂਗੇ, ਕੋਈ ਪਰਵਾਹ ਨਹੀਂ ਹੈਗੀ, ਇਹ ਵੀ ਗੱਲ ਕੋਈ ਨਹੀਂ।
ਠੀਕ ਆ, ਠੀਕ ਆ,
ਉੱਥੇ ਹੀ ਲਾ ਦੇਣਾ, ਉੱਥੇ ਲਾ। ਬੇਨਤੀ ਹੱਥ ਬੰਨ ਕੇ, ਕੋਈ ਬਾਈ tractor ਲੈਣ ਆਇਆ ਸ਼ਾਰਟ ਸਕਰੀਨ ਜ਼ਰੂਰ ਦਿਖਾਇਓ, ਕਿਉਂਕਿ ਆਪਾਂ ਇਹਨਾਂ ਨੂੰ ਜਿਹੜੀ ਬੰਦੇ ਦੀ ਵੀਡੀਓ ਤੇ tractor ਵਿਕੂ ਉਹਨਾਂ ਨੂੰ ਆਪਾਂ ਦੋ ਹਜ਼ਾਰ ਰੁਪਇਆ ਦੇਣਾ।
ਠੀਕ ਆ, ਦੇਖ ਕੇ ਆਊਗਾ। ਠੀਕ, ਠੀਕ ਆ।
ਠੀਕ ਹੈ ਜੀ। ਇਹਦਾ ਹੋਡਾ ਤੁਹਾਨੂੰ ਹੋ ਗਿਆ ਡਿਸਕਾਊਂਟ।
ਤੇ ਇਹਨਾਂ ਨੂੰ ਠੀਕ ਆ,
ਹੁਣ ਹੋ ਗਿਆ ਬਾਈਆਂ ਨੂੰ ਪੰਦਰਾਂ ਸੌ ਚਾਬੀ ਨਾਲ ਤੁਹਾਨੂੰ ਵੀਰੇ, ਕੋਈ ਡੰਡਾ, ਫੱਟੀ, ਛਤਰੀ, ਬੈਟਰੀ, ਇੰਜਨ ਦਾ ਤੇਲ ਨਾ ਕੋਈ ਪਸੰਦ ਆਇਆ ਨਾ ਚੇਂਜ।
ਠੀਕ ਆ। ਛਾਤਰੀ, ਬੈਂਪਰ, ਠੀਕ ਹੈ, ਤੇਲ ਕਰਵਾ ਲਓ।
ਠੀਕ ਹੈ। ਛੋਟਾ ਜਿਹਾ ਡੰਮੀ tractor ਚਾਬੀ ਦੇ ਨਾਲ। ਠੀਕ ਹੈ ਗੱਲ।
ਠੀਕ ਹੈ, ਟਰੈਕਟਰ ਨਾਲ ਟਰੈਕਟਰ FREE.
tractor FREE.
ਮੇਰਾ ਨੰਬਰ ਹੈਗਾ ਜੀ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਦੂਜਾ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ।
ਚੁਰਾਨਵੇਂ ਸੱਤ
ਦੋਨਾਂ ਤੇ WhatsApp ਚੱਲਦਾ, ਦੋਨਾਂ ਤੇ ਕਾਲਿੰਗ ਚੱਲਦੀ ਆ।
ਠੀਕ
ਵੀਡੀਓ ਵਧੀਆ ਲੱਗੀ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ, ilti lana ਧੂਰੀ ਵਾਲਾ।
ਤੇ ਲਾਣਾ।
ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।